ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ। ਮੇਰਾ ਨਾਮ ਰਜਿੰਦਰ ਕੌਰ ਹੈ। ਮੈਂ ਭਾਈ ਸਾਹਿਬ ਭਾਈ ਸਤ ਭਾਈ ਅਮਰੀਕ ਸਿੰਘ ਜੀ ਸ਼ਾਦੀ ਹਰੀ ਜੀ ਦੇ ਨਾਲ ਜੁੜਿਆ ਨੂੰ ਸਾਨੂੰ ਪੰਜ ਛੇ ਮਹੀਨੇ ਹੋ ਚੁੱਕੇ ਹਨ। ਮੇਰੇ ਹਸਬੈਂਡ ਗੁਰਭੇਜ ਸਿੰਘ ਬਹੁਤ ਜ਼ਿਆਦਾ ਨਸ਼ਾ ਕਰਦੇ ਸੀ, ਸਮੈਕ ਪੀਂਦੇ ਸੀ ਅਤੇ ਬਹੁਤ ਜ਼ਿਆਦਾ ਦਿਨ ਦੀ ਦਸ ਦਸ ਹਜ਼ਾਰ ਰੁਪਏ ਦੀ ਸ਼ ਸਮੈਕ ਪੀ ਜਾਂਦੇ ਸੀ। ਕਈ ਵਾਰੀ ਤਾਂ ਪੰਦਰਾਂ ਹਜ਼ਾਰ ਵੀ ਲਾ ਦਿੰਦੇ ਸੀਗੇ। ਜਦੋਂ ਸਾਨੂੰ ਪਤਾ ਲੱਗਿਆ, ਉਸ ਦੋ ਦਿਨ ਦੋ ਮਹੀਨੇ ਬਾਅਦ ਸਾਨੂੰ ਪਤਾ ਲੱਗਿਆ ਅਤੇ ਉਦੋਂ ਨੂੰ ਉਹ ਡੇਢ ਲੱਖ ਤੱਕ ਦੀ ਸਮੈਕ ਪੀ ਚੁੱਕੇ ਸੀ। ਔਰ ਅਸੀਂ ਬੜੀ ਕੋਸ਼ਿਸ਼ ਕੀਤੀ। ਫਿਰ ਅਸੀਂ ਇੱਕ ਦਿਨ ਭਾਈ ਸਾਹਿਬ ਜੀ ਨੂੰ ਮੁੰਡੇ ਪਿੰਡ ਮਿਲੇ। ਮੁੰਡੇ ਪਿੰਡ ਮਿਲਣ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਭਾਈ ਸਾਹਿਬ ਜੀ ਕੋਲ ਸਿਮਰਨ ਨਾਮ ਦੀ ਤਾਕਤ, ਸਿਮਰਨ ਨਾਮ ਲਿਆ ਔਰ ਢਾਈ ਘੰਟਿਆਂ ਦਾ ਸਿਮਰਨ ਸ਼ੁਰੂ ਕੀਤਾ। ਦੇਗ ਬਣਾ ਕੇ ਢਾਈ ਘੰਟੇ ਦਿਨ ਦੇ ਵਿੱਚ, ਇੱਕ ਘੰਟਾ ਡੇਢ ਘੰਟਾ ਸਵੇਰੇ ਔਰ ਇੱਕ ਘੰਟਾ ਰਾਤ ਨੂੰ ਸਿਮਰਨ ਕੀਤਾ ਔਰ ਹੌਲੀ ਹੌਲੀ ਉਹਨਾਂ ਦਾ ਫਰਕ ਪੈਂਦਾ ਗਿਆ, ਪੈਂਦਾ ਗਿਆ ਔਰ ਅੱਜ ਉਹ ਦਸ ਦਿਨ ਹੋ ਚੁੱਕੇ ਨੇ, ਸਮੈਕ ਬਿਲਕੁਲ ਛੱਡ ਚੁੱਕੇ ਨੇ ਔਰ ਨਸ਼ਾ ਨਹੀਂ ਕਰਦੇ ਔਰ ਸਿਮਰਨ ਦੇ ਨਾਲ ਜੁੜ ਚੁੱਕੇ ਨੇ। ਮੈਂ ਉਸ ਭਾਈ ਸਾਹਿਬ ਭਾਈ ਅਮਰੀਕ ਸਿੰਘ ਸ਼ਾਦੀ ਹਰੀ ਜੀ ਦਾ ਔਰ ਔਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ ਕਰਦੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਉਹ ਬਿਲਕੁਲ ਠੀਕ ਹੋ ਚੁੱਕੇ ਆ ਔਰ ਗੁਰੂ ਰਾਮਦਾਸ ਜੀ ਦੀ ਵੀ ਅਪਾਰ ਕਿਰਪਾ ਹੈ ਔਰ ਧੰਨਵਾਦ ਕਰਦੀ ਹਾਂ ਵਾਹਿਗੁਰੂ ਜੀ ਦਾ, ਅਕਾਲ ਪੁਰਖ ਜੀ ਦਾ ਕਿ ਅੱਜ ਉਹਨਾਂ ਨੇ ਨਸ਼ੇ ਤੋਂ ਨਸ਼ਾ ਬਿਲਕੁਲ ਛੱਡ ਚੁੱਕੇ ਨੇ। ਬਹੁਤ ਬੁਰੀ ਹਾਲਤ ਸੀ ਜਿੱਥੋਂ ਨਿਕਲ ਕੇ ਆਏ ਨੇ। ਸਾਰਿਆਂ ਨੂੰ ਇਹੀ ਸੀਗਾ, ਲੱਗਦਾ ਸੀ ਕਿ ਉਹ ਇਸ ਨਸ਼ੇ ਦੇ ਵਿੱਚੋਂ ਬਿਲਕੁਲ ਨਹੀਂ ਨਿਕਲ ਸਕਦੇ, ਪਰ ਅੱਜ ਉਹ ਬਿਲਕੁਲ ਠੀਕ ਹੋ ਚੁੱਕੇ ਨੇ, ਨਸ਼ਿਆਂ ਤੋਂ ਮੁਕਤ ਹੋ ਚੁੱਕੇ ਨੇ ਔਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਚੁੱਕੇ ਨੇ। ਔਰ ਮੈਂ ਧੰਨਵਾਦ ਕਰਦੀ ਹਾਂ ਬਾਰ-ਬਾਰ ਵਾਹਿਗੁਰੂ ਅਕਾਲ ਪੁਰਖ ਜੀ ਦਾ ਔਰ ਭਾਈ ਸਾਹਿਬ ਭਾਈ ਸ਼ਾਦੀ ਹਰੀ ਜੀ ਦੇ ਨਾਲ, ਜਿਨ੍ਹਾਂ ਦੇ ਨਾਲ ਅਸੀਂ ਜੁੜ ਚੁੱਕੇ ਸੀ ਔਰ ਜਿਨ੍ਹਾਂ ਨੇ ਸਾਨੂੰ ਸਿੱਧੇ ਰਾਹ ਪਾਇਆ। ਵਾਹਿ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।